ਅਸੀਂ ਮੁੱਖ ਰੋਡ ਅੰਮ੍ਰਿਤਸਰ ਅਜਨਾਲਾ ਹਾਈਵੇ ਤੇ ਖੜੇ ਆ ਤੇ ਜੋ ਧੁੰਦ ਦਾ ਪੂਰਾ ਕਹਿਰ ਜਾਰੀ ਆ, ਸਿਖਰਾਂ ਤੇ ਆ। ਧੁੰਦ ਬਹੁਤ ਜ਼ਿਆਦਾ ਜਿਹੜੀ ਸੰਘਣੀ ਪੈ ਚੁੱਕੀ ਆ ਤੇ ਆਵਾਜਾਈ ਦੇ ਵਿੱਚ ਬਹੁਤ ਵਿਘਨ ਪੈ ਰਿਹਾ ਤੇ ਜੋ ਰਾਹਗੀਰ ਆ, ਉਹਨਾਂ ਦੀਆਂ ਗੱਡੀਆਂ ਦੀ ਰਫ਼ਤਾਰ ਜਿਹੜੀ ਉਹ ਇੱਕਦਮ ਹੌਲੀ ਹੋ ਗਈ ਆ। ਤੇ ਤੁਸੀਂ ਦੇਖ ਸਕਦੇ ਆ, ਅਸੀਂ ਮੇਨ ਰੋਡ ਅੰਮ੍ਰਿਤਸਰ ਅਜਨਾਲਾ ਰੋਡ ਜੋ ਮੇਨ ਹੈ, ਉੱਥੇ ਅਸੀਂ ਖੜੇ ਆ ਤੇ ਜੋ ਗੱਡੀਆਂ ਦੀ ਜਿਹੜੀ ਰਫ਼ਤਾਰ ਹੈ ਉਹ ਬਿਲਕੁਲ ਹੌਲੀ ਹੋ ਚੁੱਕੀ ਆ। ਤੇ ਇਦਾਂ ਹੀ ਪੰਜਾਬ ਦੇ ਵਿੱਚ ਜਿਹੜੀ ਇਹ ਧੁੰਦ ਵੱਖ-ਵੱਖ ਥਾਵਾਂ ਤੇ ਪੈ ਰਹੀ ਆ ਤੇ ਕਈਆਂ ਥਾਵਾਂ ਤੇ ਨੁਕਸਾਨ ਵੀ ਬਹੁਤ ਹੋ ਰਿਹਾ, ਹਾਦਸਿਆਂ ਦਾ ਕਾਰਨ ਬਣ ਰਹੀ ਧੁੰਦ ਤੇ ਜੋ ਕੁਦਰਤ ਹੈ ਉਹ ਹੀ ਆਪਣਾ ਪੂਰਾ ਕਹਿਰ ਜਾਰੀ ਕਰ ਰਿਹਾ।
ਵੀਰ ਜੀ, ਕੀ ਨਾਮ ਆਪਣਾ?
ਹਰਦੀਪ ਸਿੰਘ ਹੈ ਜੀ।
ਅੱਛਾ, ਜਿਹੜੀ ਧੁੰਦ ਪੈ ਰਹੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਧੁੰਦ ਕਾਫੀ ਜ਼ਿਆਦਾ ਪੈ ਰਹੀ ਹੈ ਜੀ। ਇਹਦੇ ਵਿੱਚ ਲੋਕਾਂ ਨੂੰ ਆਪਣੀ ਸਾਵਧਾਨੀ ਵਰਤਣੀ ਚਾਹੀਦੀ ਆ। 6 ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਘਰਾਂ ਦੇ ਵਿੱਚ ਬਹਿ ਜਾਣਾ ਚਾਹੀਦਾ। ਜਿਹੜੇ ਸਾਧਨ ਆ ਆਪਣੇ ਘਰਾਂ ਤੋਂ ਘੱਟ ਲੈ ਕੇ ਆਓ ਆਪਣੇ।
ਗੱਡੀਆਂ ਦੀ ਰਫ਼ਤਾਰ ਕਿੰਨੀ ਕੁ?
ਹਾਂਜੀ?
ਗੱਡੀਆਂ ਦੀ ਰਫ਼ਤਾਰ ਕਿੰਨੀ ਕੁ, ਕੀ ਗੱਡੀ ਚਲਾਉਣ ਦੇ ਵਿੱਚ ਕੀ ਕੀ ਸਾਵਧਾਨੀ ਵਰਤਣੀ ਚਾਹੀਦੀ?
ਗੱਡੀ ਚਲਾਉਣ ਦੇ ਵਿੱਚ 20 ਦੀ ਸਪੀਡ ਜਾਂ ਇਸ ਤੋਂ ਘੱਟ, 20 ਜਾਂ 30 ਦੇ ਤੱਕ ਰੱਖਣੀ ਚਾਹੀਦੀ ਹੈ ਜੀ। ਇਹ ਤੋਂ ਵੱਧ ਨਹੀਂ ਰੱਖਣੀ ਚਾਹੀਦੀ, ਕਿਉਂਕਿ ਕਿਸੇ ਦਾ ਨੁਕਸਾਨ ਨਾ ਹੋ।
ਇੱਧਰ ਸਾਈਡ ਨੂੰ ਕਰ। Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਮੌਜੂਦ ਹਾਂ ਕਸਬਾ ਰਾਜਾ ਸਾਂਸੀ ਦੇ ਵਿੱਚ, ਅੰਮ੍ਰਿਤਸਰ ਤੋਂ ਅਜਨਾਲਾ ਮੁੱਖ ਮਾਰਗ ਰੋਡ ਤੇ। ਧੁੰਦ ਦਾ ਕਹਿਰ ਜਾਰੀ ਹੈ। ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਅਖਿਲੇਸ਼ ਕੁਸ਼ਵਾਹਾ ਹੈ।
ਧੁੰਦ ਦੇ ਕਾਰਨ ਕੀ ਕੀ ਪਰੇਸ਼ਾਨੀਆਂ ਆ ਰਹੀਆਂ ਤੁਹਾਨੂੰ?
ਭਾਜੀ, ਧੁੰਦ ਕੇ ਕਾਰਨ ਬੜਾ ਕਾਰੋਬਾਰ ਤੇ ਅਸਰ ਪੈ ਗਿਆ, ਕੰਮ ਕਾਜ ਬਿਲਕੁਲ ਠੱਪ ਹੈਗੇ।
ਕਿੰਨੇ ਕੁ ਗਾਹਕ ਕਿੰਨੇ ਕੁ ਆ ਰਹੇ ਆ ਤੁਹਾਡੇ ਕੋਲ ਅੱਗੇ ਨਾਲੋਂ?
ਗਾਹਕ ਨਾ ਅੱਧੇ ਵੀ ਤੇ ਘੱਟ ਹੈ। ਇਹ ਸਮਝ ਲਓ ਕਿ ਨਾ ਮਾਤਰ ਰੋਟੀ ਪਾਣੀ ਖਾਈ ਜਾ ਰਿਹਾ, ਮੁੜ ਕੇ ਕਮਾਈ ਤਾਂ ਕੁਝ ਵੀ ਨਹੀਂ ਹੈਗੀ। ਇੰਨੀ ਠੰਡ ਤੇ ਕੋਈ ਵੀ ਕਾਰੋਬਾਰ ਨਹੀਂ ਹੈ। ਤੇ ਗੋਲਗੱਪੇ का तो तुमको पता ही है, ਠੰਡ ਤੇ ਇੰਨੀ ਧੁੰਦ ਤੇ ਕੋਈ ਖਾਂਦਾ ਹੀ ਨਹੀਂ। ਬੜਾ ਅਸਰ ਪੈ ਰਿਹਾ ਠੰਡ ਕਰਕੇ, ਆਹ ਧੁੰਦ।
ਧੁੰਦ ਦੇ ਕਰਕੇ ਕੋਈ ਤੁਹਾਡੀ ਸਵਾਰੀਆਂ ਤੇ ਅਸਰ ਪੈ ਰਿਹਾ ਵਾ?
ਬਹੁਤ ਜ਼ਿਆਦਾ ਵੀਰੇ, ਖੱਜਲ ਖਰਾਬ ਹੋਣ ਡਏ ਆ।
ਕਿੰਨੀ ਕੁ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਲੋਕਾਂ ਨੂੰ ਧੁੰਦ ਦੇ ਵਿੱਚ?
ਲੋਕਾਂ ਨੂੰ ਥੋੜ੍ਹੀ ਹੌਸਲੇ ਨਾਲ ਆਉਣਾ ਚਾਹੀਦਾ, ਆਪਣੇ ਧਿਆਨ ਨਾਲ ਇੰਡੀਕੇਟਰ ਲਾ ਕੇ ਆਉਣਾ ਚਾਹੀਦਾ।
ਧੰਨਵਾਦ ਜੀ।
ਹਾਂਜੀ।